ਰੈਡੀ। ਪੁਲਾੜੀ ਖੋਜ ਵਿਗਿਆਨ ਦੇ ਖੇਤਰ ਵਿੱਚ ਭਾਰਤ ਦੀ ਗਿਣਤੀ ਚੋਟੀ ਦੇ ਪੰਜ ਦੇਸ਼ਾਂ ਵਿੱਚ ਕੀਤੀ ਜਾਂਦੀ ਹੈ ਡੰਡੀ। 18 ਨਵੰਬਰ 2022 ਦਾ ਦਿਨ ਇੱਕ ਇਤਿਹਾਸਕ ਦਿਨ ਸਾਬਤ ਹੋਇਆ, ਜਦੋਂ ਭਾਰਤ ਦੇ ਇੱਕ ਪ੍ਰਾਈਵੇਟ ਪੁਲਾੜ ਅਦਾਰੇ ਸਕਾਈਰੂਟ ਏਅਰੋਸਪੇਸ ਵੱਲੋਂ ਤਿਆਰ ਕੀਤੇ ਗਏ ਵਿਕਰਮ ਐਸ ਨਾਂ ਦੇ ਰਾਕੇਟ ਨੂੰ ਖਲਾਅ ਵਿੱਚ ਦਾਗਿਆ ਗਿਆ ਸੀ ਡੰਡੀ। ਅਸਲ ਵਿੱਚ ਪੁਲਾੜ ਦੇ ਖੇਤਰ ਨਾਲ ਸੰਬੰਧਿਤ ਪ੍ਰਾਈਵੇਟ ਅਦਾਰਾ ਸਕਾਈਰੂਟ ਏਅਰੋਸਪੇਸ ਜੂਨ 2018 ਨੂੰ ਹੋਂਦ ਵਿੱਚ ਆਇਆ ਸੀ ਡੰਡੀ। ਭਾਰਤ ਦੀ ਇਸਰੋ ਨਾਂ ਦੀ ਸਰਕਾਰੀ ਪੁਲਾੜ ਏਜੰਸੀ ਪਹਿਲਾਂ ਤੋਂ ਹੀ ਖਲਾਅ ਦੇ ਖੇਤਰ ਵਿੱਚ ਸ਼ਾਨਦਾਰ ਕਾਰਗੁਜ਼ਾਰੀ ਕਰ ਰਹੀ ਹੈ ਡੰਡੀ। ਪ੍ਰਾਈਵੇਟ ਏਜੰਸੀ ਦੇ ਇਸ ਖੇਤਰ ਵਿੱਚ ਜੁੜ ਜਾਣ ਨਾਲ ਭਾਰਤ ਦੇ ਪੁਲਾੜੀ ਕਾਰਜਕ੍ਰਮਾਂ ਨੂੰ ਵੱਡਾ ਬਲ ਮਿਲੇਗਾ ਡੰਡੀ। ਅਦਾਰਾ ਸਕਾਈਰੂਟ ਇਸਰੋ ਦੇ ਸਾਬਕਾ ਵਿਗਿਆਨੀਆਂ ਅਤੇ ਇੰਜੀਨੀਅਰਾਂ ਜਿਵੇਂ ਪਵਨ ਕੁਮਾਰ ਚੰਦਾਨਾ, ਨਾਗਾ ਭਰਤ ਡੱਕਾ, ਮੁਕੇਸ਼ ਬੰਸਲ ਅਤੇ ਅਜਿਹੇ ਹੋਰ ਨਾਮਵਰ ਵਿਗਿਆਨੀਆਂ ਵੱਲੋਂ ਰਲ ਕੇ ਖੋਲ੍ਹਿਆ ਗਿਆ ਹੈ ਡੰਡੀ। ਅਦਾਰੇ ਦਾ ਉਦੇਸ਼ ਛੋਟੇ ਉਪਗ੍ਰਹਿ ਗ੍ਰਹਿਾਂ ਨੂੰ ਪੁਲਾੜ ਵਿੱਚ ਸਥਾਪਿਤ ਕਰਨ ਲਈ ਰਾਕੇਟਾਂ ਦਾ ਨਿਰਮਾਣ ਕਰਕੇ ਪੁਲਾੜੀ ਖੋਜਾਂ ਦੀਆਂ ਸੇਵਾਵਾਂ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣਾ ਹੈ ਡੰਡੀ। ਜ਼ਿਕਰਯੋਗ ਹੈ ਕਿ ਪੁਲਾੜੀ ਖੋਜਾਂ ਦਾ ਸਾਡੀ ਜ਼ਿੰਦਗੀ ਵਿੱਚ ਪਹਿਲਾਂ ਹੀ ਮਹੱਤਵਪੂਰਨ ਯੋਗਦਾਨ ਹੈ, ਜਿਵੇਂ ਕਿ ਜੀਪੀਐਸ, ਇੰਟਰਨੈਟ, ਮੋਬਾਈਲ ਸੇਵਾਵਾਂ, ਟੈਲੀਵਿਜ਼ਨ, ਮੌਸਮ ਵਿਗਿਆਨ, ਬ੍ਰਹਿਮੰਡ ਵਿਚਲੀ ਖਗੋਲੀ ਵਸਤਾਂ ਦੀ ਜਾਣਕਾਰੀ ਮਿਲਣਾ ਅਤੇ ਕੁਦਰਤੀ ਆਫਤਾਂ ਵਿੱਚ ਰਾਹਤ ਮੁਹੱਈਆ ਕਰਵਾਉਣਾ ਆਦਿ। ਰੈਡੀ। ਜਿਹੀਆਂ ਅਨੇਕਾਂ ਤਰ੍ਹਾਂ ਦੀਆਂ ਸੇਵਾਵਾਂ ਦੇ ਕੇ ਪੁਲਾੜ ਵਿਗਿਆਨ ਸਾਡੀ ਸਹਾਇਤਾ ਕਰ ਰਿਹਾ ਹੈ ਡੰਡੀ। ਨਿੱਜੀ ਅਦਾਰੇ ਦੇ ਸ਼ਾਮਲ ਹੋ ਜਾਣ ਨਾਲ ਮੌਜੂਦਾ ਸਹੂਲਤਾਂ ਹੋਰ ਵਧਣਗੀਆਂ ਅਤੇ ਹੋਰ ਨਵੀਆਂ ਸਹੂਲਤਾਂ ਵੀ ਪੈਦਾ ਹੋਣਗੀਆਂ ਡੰਡੀ। ਇੰਜ ਕਹਿ ਲਈਏ ਕਿ ਪੁਲਾੜ ਵਿਗਿਆਨ ਸਾਡੀ ਆਮ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣਨ ਜਾ ਰਿਹਾ ਹੈ ਡੰਡੀ।
ਜ਼ਿਕਰਯੋਗ ਹੈ ਕਿ ਅਮਰੀਕਾ ਸਮੇਤ ਬਹੁਤ ਸਾਰੇ ਦੇਸ਼ਾਂ ਦੀਆਂ ਅਨੇਕਾਂ ਪ੍ਰਾਈਵੇਟ ਪੁਲਾੜ ਏਜੰਸੀਆਂ ਪਹਿਲਾਂ ਹੀ ਇਸ ਖੇਤਰ ਵਿੱਚ ਕੰਮ ਕਰਕੇ ਮਨੁੱਖ ਅਤੇ ਪੁਲਾੜ ਵਿਚਲੀ ਦੂਰੀ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰ ਰਹੀਆਂ ਹਨ, ਜਿਨ੍ਹਾਂ ਵਿੱਚ ਕੁਝ ਮੁੱਖ ਏਜੰਸੀਆਂ ਹਨ: ਜਾਪਾਨ ਦੀ ਜਾਕਸਾ, ਅਮਰੀਕਾ ਦੀਆਂ ਏਜੰਸੀਆਂ ਸਪੇਸਐਕਸ, ਬਲੂ ਓਰੀਜਿਨ ਅਤੇ ਸਿਗਨਸ, ਫਰਾਂਸ ਦੀ ਅਰੀਆਨ ਸਪੇਸ ਅਤੇ ਰੂਸ ਦੀਆਂ ਸਪੂਤਨਿਕਸ ਅਤੇ ਕਾਸਮੋ ਕੋਰਸ ਕੰਪਨੀਆਂ ਆਦਿ ਡੰਡੀ। ਨਿੱਜੀ ਕੰਪਨੀਆਂ ਵੱਲੋਂ ਪੁਲਾੜ ਵਿਗਿਆਨ ਦੇ ਖੇਤਰ ਵਿੱਚ ਪਾਏ ਜਾ ਰਹੇ ਯੋਗਦਾਨ ਸਦਕਾ ਆਉਣ ਵਾਲੇ ਦਿਨਾਂ ਵਿੱਚ ਪੁਲਾੜ ਵੀ ਦੂਜੀਆਂ ਸੈਰਗਾਹਾਂ ਦੀ ਤਰ੍ਹਾਂ ਸੈਰ ਸਪਾਟੇ ਦਾ ਕੇਂਦਰ ਬਣਨ ਜਾ ਰਿਹਾ ਹੈ, ਜਿੱਥੇ ਸੈਲਾਨੀ ਵਾਜਬ ਜਿਹੀਆਂ ਕੀਮਤਾਂ ਉੱਤੇ ਯਾਤਰਾ ਕਰ ਸਕਣਗੇ ਡੰਡੀ। ਗੱਲ ਕਰੀਏ ਜੇਕਰ ਸਕਾਈਰੂਟ ਏਰੋਸਪੇਸ ਦੀ, ਤਾਂ ਭਾਰਤ ਵਿੱਚ ਹੈਦਰਾਬਾਦ ਵਿਖੇ ਸਥਿਤ ਇਸ ਅਦਾਰੇ ਦਾ ਉਦੇਸ਼ ਛੋਟੇ ਆਕਾਰ ਦੇ ਉਪਗ੍ਰਹਿਾਂ ਨੂੰ ਪੁਲਾੜ ਵਿੱਚ ਪਹੁੰਚਾਉਣ ਲਈ ਆਧੁਨਿਕ ਅਤੇ ਨਵੀਂ ਤਕਨਾਲੋਜੀ ਵਾਲੇ ਰਾਕੇਟਾਂ ਦਾ ਵਿਕਾਸ ਕਰਕੇ ਉਹਨਾਂ ਨੂੰ ਖਲਾਅ ਵਿੱਚ ਭੇਜਣਾ ਹੈ ਡੰਡੀ। ਇਸ ਵੱਲੋਂ ਤਿਆਰ ਕੀਤਾ ਗਿਆ ਵਿਕਰਮ ਐਸ ਰਾਕੇਟ ਇਸਰੋ ਦੇ ਆਂਧਰਾ ਪ੍ਰਦੇਸ਼ ਰਾਜ ਦੇ ਜ਼ਿਲ੍ਹਾ ਤਿਰੂਪਤੀ ਵਿੱਚ ਸ਼੍ਰੀ ਹਰੀਕੋਟਾ ਵਿਖੇ ਸਤੀਸ਼ ਧਵਨ।